ਮੈਂ ਪਾਕਿਸਤਾਨ ਉਡਾ ਦੂੰਗਾ। ਇਹ ਉਹ ਸ਼ੇਰ ਹੈ ਜਿਹੜਾ ਕਦੀ ਕਿਸੇ ਤੋਂ ਡਰਿਆ ਨਹੀਂ, ਕਿਉਂਕਿ ਮੈਨੂੰ ਪਿਆਰ ਹੈ ਆਪਣੇ ਵਤਨ ਨਾਲ। ਤੁਸੀਂ ਜਾ ਸਕਦੇ ਹੋ ਜਾਂ ਨਹੀਂ? ਮੈਂ ਪਰਸੋਂ ਜਿਹੜੀ ਡੇਟ ਲੰਘੀ ਹੈ, ਮਤਲਬ ਅਠਾਈ ਤਰੀਕ ਨੂੰ ਮੈਂ ਸਪੈਸ਼ਲ ਗਿਆ ਸੀ ਅੰਮ੍ਰਿਤਸਰ ਔਰ ਸਾਡੇ ਬੀਐਸਐਫ ਦੇ ਜਿਹੜੇ ਸਾਡੇ ਮਾਨਯੋਗ ਮਿਲਟਰੀ ਵਾਲੇ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਉਹ ਦੇਸ਼ ਭਗਤ ਹਾਂ, ਮੈਂ ਡਰਦਾ ਨਹੀਂ। ਮੈਂ ਉਹ ਦੇਸ਼ ਭਗਤ ਹਾਂ ਜਿਹੜਾ ਆਪਣੇ ਜਿਹੜੇ ਹਿੰਦੂ ਛੱਬੀ ਮੇਰੇ ਸਤਾਈ ਮੇਰੇ ਭਰਾਵਾਂ ਦਾ ਜਿਹੜਾ ਕਤਲ ਹੋਇਆ, ਅੱਤਵਾਦੀਆਂ ਨੇ ਕਤਲ ਕੀਤਾ, ਮੈਂ ਉਹਨਾਂ ਦਾ ਬਦਲਾ ਲੈਣ ਲਈ ਚੱਲਾਂ। ਪਰ ਮੈਨੂੰ ਪਤਾ ਹੈ ਤੁਸੀਂ ਡਾਇਮੰਡ ਇੱਕ ਪ੍ਰਧਾਨ ਮੰਤਰੀ ਹੋ, ਮੈਨੂੰ ਉਮੀਦ ਆਸ ਪੂਰੀ ਹੈ ਕਿ ਤੁਸੀਂ ਨਾਮੋ ਨਿਸ਼ਾਨ ਮਿਟਾਓਗੇ। ਜਦੋਂ ਅੱਤਵਾਦ ਦਾ ਟਾਈਮ ਸੀਗਾ ਭੰਡਾਰੀ ਸਾਹਿਬ, ਤੁਸੀਂ ਅੱਤਵਾਦ ਟਾਈਮ ਦੇਖਿਆ, ਅੱਤਵਾਦ ਟਾਈਮ ਝੇਲਿਆ, ਜਦੋਂ ਅਸੀਂ ਪੰਜਾਬ ਪੁਲਿਸ ਦਾ, ਅਸੀਂ ਆਪਣੀ ਮਿਲਟਰੀ ਦਾ ਸਾਥ ਦਿੱਤਾ ਕਿ ਜਨਤਾ ਦਾ ਜਿਹੜਾ ਮੋਦੀ ਸਾਹਿਬ ਦਾ ਵਿਸ਼ਵਾਸ ਹੈ, ਮੋਦੀ ਸਾਹਿਬ ਜਨਤਾ ਤੁਹਾਡੇ ਤੇ ਵਿਸ਼ਵਾਸ ਕਰਦੀ ਹੈ। ਔਰ ਮੈਂ ਕਹਿੰਦਾ ਮੋਦੀ ਸਾਹਿਬ ਤੁਸੀਂ ਜਲਦ ਤੋਂ ਜਲਦ ਪਾਕਿਸਤਾਨ ਦਾ ਸਫਾਇਆ ਕਰੋ। ਕਿ ਜੋ ਮੈਂ ਸਰਕਾਰ ਨੂੰ ਸੁਰੱਖਿਆ ਕਹੀ ਹੋਈ ਹੈ, ਉਹ ਤੇ ਮੇਰੇ ਕੋਲ ਪੁਖਤਾ ਸੁਰੱਖਿਆ ਹੀ ਨਹੀਂ ਹੈਗੀ।
ਤੁਸੀਂ ਕਿਉਂ ਕਹੀ ਹੋਈ ਹੈ? ਤੁਸੀਂ ਕਿਉਂ ਕਹੀ ਹੋਈ ਹੈ?
ਗੱਲ ਸੁਣੋ ਨਾ, ਫਿਰ ਵੀ ਮੈਂ ਸ਼ੇਰਾਂ ਵਾਂਗੂ ਦਲੇਰ ਬਿਨਾਂ ਬਿਨ ਪਰਵਾਹ ਤੋਂ ਸਰਕਾਰ ਨੂੰ ਕਹਿ ਰਿਹਾ, ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਭੇਜੋ ਇਹ ਸ਼ੇਰ ਦੇ, ਆ ਸ਼ੇਰ ਜਾਣ ਨੂੰ ਤਿਆਰ ਹੈ। ਇਹ ਹੁੰਦਾ ਜਿਗਰਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਅ, ਸ਼ਿਵ ਸੈਨਾ ਲਾਇਨ ਦੇ ਪ੍ਰਧਾਨ ਜਿਹੜੇ ਹੈਗੇ Amit Arora, ਉਹ ਕਹਿ ਰਹੇ ਨੇ ਵੀ ਮੈਂ ਗਵਾਂਢੀ ਮੁਲਕ ਵਿੱਚ ਜਾ ਕੇ ਬੰਬ ਜਾਊਂਗਾ ਤੇ ਉਹਨਾਂ ਨੂੰ ਤਬਾਹ ਕਰ ਦੂੰਗਾ। ਕੀ ਇਹ ਗੱਲਾਂ ਹੀ ਕਰ ਰਹੇ ਨੇ ਜਾਂ ਇਹ ਇਹਦੇ ਗੱਲਾਂ ਦੇ ਵਿੱਚ ਕੁਝ ਸੱਚਾਈ ਵੀ ਹੈ, ਜਾਂ ਇਹ ਫੋਕੀਆਂ ਫੜਾਂ ਹੀ ਮਾਰਨ ਜੋਗੇ ਨੇ, ਜਾਂ ਇਹ ਸਿਰਫ ਵਿਊ ਲੈਣ ਵਾਸਤੇ ਨੇ? ਅਸੀਂ ਅੱਜ ਗੱਲਬਾਤ ਕਰਨ ਵਾਸਤੇ Amit Arora ਜੀ ਦੇ ਕੋਲ ਆਏ ਆ। ਸਰ, ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਕੀ ਉਹਦੇ ਵਿੱਚ ਕੀ ਮੋਟਿਵ ਕੀ ਹੈ ਉਸ ਵੀਡੀਓ ਦਾ?
जय श्री कृष्ण, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਪਹਿਲਾਂ ਤੇ ਪੱਤਰਕਾਰ ਸਾਹਿਬ ਇੱਕ ਬੇਨਤੀ ਮੈਂ ਕਰਦਾ ਕਿ ਤੁਸੀਂ ਕਹਿੰਦੇ ਹੋ ਵਿਊ, ਤੁਸੀਂ ਕਹਿੰਦੇ ਹੋ ਤੁਸੀਂ ਜਾ ਸਕਦੇ ਹੋ ਜਾਂ ਨਹੀਂ। ਮੈਂ ਪਰਸੋਂ ਜਿਹੜੀ ਡੇਟ ਲੰਘੀ ਹੈ, ਮਤਲਬ ਅਠਾਈ ਤਰੀਕ ਨੂੰ ਮੈਂ ਸਪੈਸ਼ਲ ਗਿਆ ਸੀ ਅੰਮ੍ਰਿਤਸਰ ਔਰ ਮੈਂ ਕਿਹਾ ਸੀਗਾ ਕਿ ਮੈਂ ਜਾਣ ਨੂੰ ਤਿਆਰ ਹਾਂ। ਤੁਹਾਡੇ ਸਾਹਮਣੇ ਮੇਰੀ ਵੀਡੀਓ ਵੀ ਵਾਇਰਲ ਹੋਈਆਂ ਸੀ ਅੰਮ੍ਰਿਤਸਰ, ਮੈਂ ਪ੍ਰੈਸ ਵੀ ਕੀਤੀ ਸੀ। ਔਰ ਦੇਖੋ ਮਾਨਯੋਗ ਸਾਡੀ ਪ- ਪੰਜਾਬ ਪੁਲਿਸ ਔਰ ਸਾਡੇ ਬੀਐਸਐਫ ਦੇ ਜਿਹੜੇ ਸਾਡੇ ਮਾਨਯੋਗ ਮਿਲਟਰੀ ਵਾਲੇ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਉਹ ਦੇਸ਼ ਭਗਤ ਹਾਂ, ਮੈਂ ਡਰਦਾ ਨਹੀਂ। ਮੈਂ ਉਹ ਦੇਸ਼ ਭਗਤ ਹਾਂ ਜਿਹੜਾ ਆਪਣੇ ਜਿਹੜੇ ਹਿੰਦੂ ਛੱਬੀ ਮੇਰੇ ਸਤਾਈ ਮੇਰੇ ਭਰਾਵਾਂ ਦਾ ਜਿਹੜਾ ਕਤਲ ਹੋਇਆ, ਅੱਤਵਾਦੀਆਂ ਨੇ ਕਤਲ ਕੀਤਾ, ਮੈਂ ਉਹਨਾਂ ਦਾ ਬਦਲਾ ਲੈਣ ਲਈ ਚੱਲਾਂ। ਮੈਂ ਪਾਕਿਸਤਾਨ ਉਡਾ ਦੂੰਗਾ। ਇਹ ਉਹ ਸ਼ੇਰ ਹੈ ਜਿਹੜਾ ਕਦੀ ਕਿਸੇ ਤੋਂ ਡਰਿਆ ਨਹੀਂ, ਕਿਉਂਕਿ ਮੈਨੂੰ ਪਿਆਰ ਹੈ ਆਪਣੇ ਵਤਨ ਨਾਲ, ਮੈਨੂੰ ਪਿਆਰ ਹੈ ਆਪਣੇ ਹਿੰਦੁਸਤਾਨ ਨਾਲ ਔਰ ਮੈਨੂੰ ਪਿਆਰ ਹੈ ਆਪਣੇ ਪੰਜਾਬ ਨਾਲ। ਇਸ ਲਈ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਪਰ ਉਹਨਾਂ ਨੇ ਜਾਣ ਤੋਂ ਰੋਕ ਲਿਆ। ਮੈਨੂੰ ਇਹ ਨਹੀਂ ਸਮਝ ਆਈ, ਸ਼ਾਇਦ ਤੁਹਾਡੇ ਚੈਨਲ ਤੇ ਮੈਂ ਬੋਲ ਰਿਹਾ ਕਿ ਮੈਨੂੰ ਜਲਦੀ ਜਲਦੀ ਪਾਕਿਸਤਾਨ ਜਾਣ ਦਿਓ।
ਕਿਉਂਕਿ ਅੱਜ ਪੰਜ ਛੇ ਦਿਨ ਹੋ ਗਏ ਮੋਦੀ ਸਾਹਿਬ, ਮੈਨੂੰ ਇਹ ਨਹੀਂ ਸਮਝ ਆਉਂਦੀ ਮੋਦੀ ਸਾਹਿਬ ਤੁਸੀਂ ਕਿੱਦਾਂ ਉੱਠ ਕੇ ਕਿੱਦਾਂ ਜੀ ਰਹੇ ਹੋ, ਰਾਤ ਤੁਸੀਂ ਕਿੱਦਾਂ ਸੋ ਰਹੇ ਹੋਵੋਗੇ, ਪਰ ਮੈਨੂੰ ਪਤਾ ਹੈ ਤੁਸੀਂ ਡਾਇਮੰਡ ਇੱਕ ਪ੍ਰਧਾਨ ਮੰਤਰੀ ਹੋ। ਮੈਨੂੰ ਉਮੀਦ ਆਸ ਪੂਰੀ ਹੈ ਕਿ ਤੁਸੀਂ ਦਾ ਨਾਮੋ ਨਿਸ਼ਾਨ ਮਿਟਾਓਗੇ ਔਰ ਪਾਕਿਸਤਾਨ ਦਾ ਨਕਸ਼ਾ ਬਿਲਕੁਲ ਖਤਮ ਕਰ ਦੋਗੇ ਮੋਦੀ ਸਾਹਿਬ।
ਇੱਕ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਮੈਂ ਮਾਨਵ ਬੰਬ ਬਣ ਕੇ ਉੱਥੇ ਜਾਊਂਗਾ ਤੇ ਉਹਨਾਂ ਨੂੰ ਉਡਾ ਦੂੰਗਾ, ਦੂਸਰੇ ਪਾਸੇ ਇੱਕ ਤੁਹਾਡੀ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਬੁਲਟ ਪ੍ਰੂਫ ਜੈਕਟ ਪਾ ਰਹੇ ਹੋ।
ਮੈਂ
ਫਿਰ ਮਾਨਵ ਮਾਨਵ ਬੰਬ ਤੁਸੀਂ ਕਿੱਦਾਂ ਬਣੋਗੇ? ਇੱਕ ਪਾਸੇ ਤੁਸੀਂ ਤੁਹਾਨੂੰ ਜਾਨ ਪਿਆਰੀ ਹੈ, ਤੁਸੀਂ ਬੁਲਟ ਪ੍ਰੂਫ ਜੈਕਟ ਵੀ ਪਾ ਰਹੇ ਹੋ ਤੇ ਫਿਰ ਇੱਕ ਪਾਸੇ ਤੁਸੀਂ ਮਾਨਵ ਬੰਬ ਬਣਨ ਦੀ ਗੱਲ ਕਰਦੇ ਹੋ।
ਜਦੋਂ ਇੱਕ ਸਿਪਾਹੀ ਤਿਆਰ ਹੋ ਕੇ ਜਾਂਦਾ ਹੈ, ਸਮਝੋ ਕਿ ਮੈਨੂੰ ਤੁਸੀਂ ਇਹ ਸਮਝੋ ਕਿ ਮੈਂ ਮਹਾਦੇਵ ਦੀ ਸੈਨਾ, ਮੇਰੇ ਭੋਲੇਨਾਥ ਦੀ ਸੈਨਾ ਹੈ, ਔਰ ਅਸੀਂ ਦੇਖੋ ਆਪਣੀ ਜਾਨ ਹਮੇਸ਼ਾ ਹਥੇਲੀ ਤੇ ਲੈ ਕੇ ਘੁੰਮਦੇ ਹਾਂ, ਰੈਡੀ ਹੋ ਕੇ ਤਿਆਰੀ ਨਾਲ ਕਿ ਆ ਰਿਹਾ Amit Arora ਸ਼ੇਰ ਪਾਕਿਸਤਾਨ ਨਾਲ, ਪਤਾ ਲੱਗੇ ਕਿ ਪੂਰੀ ਦੁਨੀਆ ਨੂੰ ਦਿਖਾ ਕੇ ਜਾਣਾ ਚਾਹੁੰਦਾ ਮੈਂ ਕਿ ਇਹ ਉਹ ਬੱਬਰ ਸ਼ੇਰ ਹੈ। ਮੇਰੇ ਸ਼ਿਵ ਸੈਨਿਕ ਤੁਸੀਂ ਲਗਾ ਲਓ, ਅਲੱਗ-ਅਲੱਗ ਜ਼ਿਲ੍ਹੇ ਜਲੰਧਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੋਰ ਵੀ ਜ਼ਿਲ੍ਹੇ ਤੁਸੀਂ ਲਗਾ ਲਓ, ਸਾਰੇ ਕਿੱਥੋਂ ਮੇਰੇ ਸ਼ਿਵ ਸੈਨਿਕ ਤਿਆਰ ਸੀ, ਜਿਹੜੇ ਬਿਲਕੁਲ ਕਹਿੰਦੇ ਸੀ ਕਿ ਅਸੀਂ ਅਰੋੜਾ ਜੀ ਬਿਲਕੁਲ ਅਸੀਂ ਉਹ ਸਿਪਾਹੀ ਹਾਂ। ਜਦੋਂ ਅੱਤਵਾਦ ਦਾ ਟਾਈਮ ਸੀਗਾ ਭੰਡਾਰੀ ਸਾਹਿਬ, ਤੁਸੀਂ ਅੱਤਵਾਦ ਟਾਈਮ ਦੇਖਿਆ, ਅੱਤਵਾਦ ਟਾਈਮ ਝੇਲਿਆ, ਜਦੋਂ ਅਸੀਂ ਪੰਜਾਬ ਪੁਲਿਸ ਦਾ, ਅਸੀਂ ਆਪਣੀ ਮਿਲਟਰੀ ਦਾ ਸਾਥ ਦਿੱਤਾ। ਅੱਜ ਜੇ ਸਾਡੇ ਦੇਸ਼ ਤੇ ਕੋਈ ਗੱਲ ਬਣ ਕੇ ਆਈ ਹੈ ਤੇ ਅਸੀਂ ਚੁੱਪ ਕਿਉਂ ਰਹੀਏ? ਜੇ ਮੇਰੇ ਹਿੰਦੂਆਂ ਭਰਾਵਾਂ ਦਾ ਕਤਲ ਹੋਇਆ ਤੇ ਅਸੀਂ ਚੁੱਪ ਕਿਉਂ ਰਹੀਏ? ਮੈਂ ਤੇ ਇੱਕ ਸੌ ਚਾਲੀ ਕਰੋੜ ਜਨਤਾ ਨੂੰ ਕਹਿੰਦਾ ਕਿ ਜਨਤਾ ਦਾ ਜਿਹੜਾ ਮੋਦੀ ਸਾਹਿਬ ਤੇ ਵਿਸ਼ਵਾਸ ਹੈ, ਮੋਦੀ ਸਾਹਿਬ ਜਨਤਾ ਤੁਹਾਡੇ ਤੇ ਵਿਸ਼ਵਾਸ ਕਰਦੀ ਹੈ, ਔਰ ਮੈਂ ਕਹਿੰਦਾ ਮੋਦੀ ਸਾਹਿਬ ਤੁਸੀਂ ਜਲਦ ਤੋਂ ਜਲਦ ਪਾਕਿਸਤਾਨ ਦਾ ਸਫਾਇਆ ਕਰੋ।
ਤੁਸੀਂ ਜਾਨ ਹਥੇਲੀ ਤੇ ਰੱਖਣ ਦੀ ਗੱਲ ਕੀਤੀ ਹੈ, ਤੁਸੀਂ ਜਾਨ ਹਥੇਲੀ ਤੇ ਰੱਖਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਪਰਵਾਹ ਨਹੀਂ ਕਰੀਦੀ। ਤੁਸੀਂ ਦੇਖਿਆ ਹੀ ਹੈ, ਮੈਨੂੰ ਨਹੀਂ ਪਿਆਰੀ ਹੈਗੀ ਜੀ।
ਤੁਹਾਨੂੰ ਆਪਣੀ ਜਾਨ ਵੈਸੇ ਪਿਆਰੀ ਹੈ?
ਭਗਵਾਨ ਭੋਲੇਨਾਥ ਮੇਰੇ ਨਾਲ ਨੇ, ਮੇਰੇ ਠਾਕੁਰ ਜੀ, ਮੇਰੇ ਬਾਂਕੇ ਬਿਹਾਰੀ, ਮੇਰੀ ਰਾਧਾ ਰਾਣੀ ਦਾ ਆਸ਼ੀਰਵਾਦ ਹੈ।
ਤੁਹਾਨੂੰ ਫਿਰ ਗਨਮੈਨ ਕਾਹਦੇ ਨਾਲ ਲੈ ਕੇ ਚੱਲਦੇ ਹੋ? ਜੇ ਤੁਹਾਨੂੰ ਜਾਨ ਪਿਆਰੀ ਨਹੀਂ ਹੈ ਫਿਰ ਗਨਮੈਨ ਕਿਉਂ ਰੱਖੇ ਹੋਏ ਨੇ ਨਾਲ? ਤੁਸੀਂ ਘਰੋਂ ਨਿਕਲਦੇ ਹੋ, ਗਨਮੈਨ ਲੈ ਕੇ ਜਾਂਦੇ ਹੋ ਤੁਸੀਂ।
ਗੱਲ ਮੇਰੀ ਮੇਰੀ ਗੱਲ ਮੇਰੀ ਹੁਣ
ਹੁਣ ਤੁਸੀਂ ਕਹਿੰਦੇ ਹੋ ਵੀ ਭੋਲੇਨਾਥ ਮੇਰੀ ਰੱਖਿਆ ਕਰੇਗਾ, ਠੀਕ ਹੈ, ਭੋਲੇਨਾਥ ਸਾਰਿਆਂ ਦੀ ਰੱਖਿਆ ਕਰਦਾ ਆ, ਪਰ ਗਨਮੈਨ ਕਿਉਂ ਰੱਖਿਆ? ਜੇ ਤੁਹਾਨੂੰ ਜਾਨ ਪਿਆਰੀ ਆ ਤਾਂ ਹੀ ਰੱਖਿਆ। ਤੁਸੀਂ ਤੁਸੀਂ ਗੱਲਾਂ ਕਰਦੇ ਹੋ ਪਾਕਿਸਤਾਨ ਜਾ ਕੇ ਤੁਸੀਂ
ਪ੍ਰਧਾਨ ਜੀ,
ਬਣ ਕੇ ਉਹਨਾਂ ਨੂੰ ਉਡਾਉਂਦੀਆਂ।
ਤੁਸੀਂ ਇਹ ਚੀਜ਼ ਨਾ, ਇਹ ਚੀਜ਼ ਤੁਹਾਨੂੰ ਪ੍ਰੋਟੋਕੋਲ ਸਰਕਾਰ ਤੋਂ ਪੁੱਛਣਾ ਪੈਣਾ, ਠੀਕ ਹੈ। ਇੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲੇ ਹੋਏ, ਸਮਝੋ ਕਿ ਘੱਟੋ ਘੱਟ ਕੋਈ ਵੀ ਅੱਤਵਾਦੀ ਮੋਡਿਊਲ ਫੜਿਆ ਜਾਂਦਾ, ਚਾਹੇ ਉਹ I S I ਦਾ ਅੱਤਵਾਦੀ ਨਾ ਮੋਡਿਊਲ, ਕਿੰਨੇ ਮੋਡਿਊਲ ਫੜੇ ਗਏ, ਉਹ 'ਚ ਇੱਕੋ ਹੀ ਨਾਮ ਹੁੰਦਾ ਸ਼ੇਰ ਮਾਰਨਾ, ਸ਼ੇਰ ਮਾਰਨਾ। ਉਹ ਗਿੱਦੜ ਵਿਦੇਸ਼ਾਂ 'ਚੋਂ ਬੈਠ ਕੇ, ਉਹ ਗਿੱਦੜ ਪਾਕਿਸਤਾਨ 'ਚੋਂ ਬੈਠ ਕੇ ਇੱਕੋ ਹੀ ਧਮਕੀਆਂ ਦਿੰਦੇ ਆ, ਸ਼ੇਰ ਮਾਰਨਾ। ਇਹ ਸਰਕਾਰ ਦਾ ਪ੍ਰੋਟੋਕੋਲ ਹੈ, ਇਹ ਸਰਕਾਰਾਂ ਨੇ ਦੇਖਣਾ। ਮੰਤਰੀ, ਐਮ ਐਲ ਏ, ਜਿਨ੍ਹਾਂ ਕੋਲ ਮੰਤਰੀ, ਐਮ ਐਲ ਏ ਜਾਂ ਪੀ ਐਮ ਜਾਂ ਸੀ ਐਮ ਜੋ ਮਰਜ਼ੀ ਲਗਾ ਲਓ, ਉਹਨਾਂ ਕੋਲ ਹੋਣਗੇ। ਇਹ ਸਰਕਾਰ ਦੀ ਇੰਟੈਲੀਜੈਂਸ ਦੇਖਣਗੀਆਂ ਕਿ ਮੈਨੂੰ ਸੁਰੱਖਿਆ ਦੇਣੀ ਹੈ ਜਾਂ ਨਹੀਂ ਦੇਣੀ। ਹਜੇ ਤਾਂ ਮੈਂ ਤੁਹਾਨੂੰ ਦੱਸਦਾ ਕਿ ਜੋ ਮੈਂ ਸਰਕਾਰ ਨੂੰ ਸੁਰੱਖਿਆ ਕਹੀ ਹੋਈ ਹੈ, ਉਹ ਤੇ ਮੇਰੇ ਕੋਲ ਪੁਖਤਾ ਸੁਰੱਖਿਆ ਹੀ ਨਹੀਂ ਹੈਗੀ। ਮੈਂ ਫਿਰ ਵੀ ਗੱਲ ਸੁਣੋ ਨਾ, ਗੱਲ ਸੁਣੋ ਨਾ, ਫਿਰ ਵੀ ਮੈਂ ਸ਼ੇਰਾਂ ਵਾਂਗੂ ਦਲੇਰ, ਮੈਂ ਕਦੀ ਨਹੀਂ ਕਿਹਾ ਕਿ ਮੇਰੀ ਸੁਰੱਖਿਆ ਵੱਲ ਧਿਆਨ ਦਿਓ।
ਤੁਸੀਂ ਕਿਉਂ ਕਹੀ ਹੋਈ ਹੈ? ਤੁਸੀਂ ਕਿਉਂ ਕਹੀ ਹੋਈ ਹੈ? ਤੁਹਾਨੂੰ ਤਾਂ
ਮੈਂ ਫਿਰ ਵੀ ਤੁਹਾਡੇ ਸਾਹਮਣੇ ਅੱਤਵਾਦੀ ਹਮਲੇ ਕਿੰਨੀ ਵਾਰੀ ਮੇਰੇ ਤੇ ਹੋਏ, ਆਹ ਲੱਗੀਆਂ ਗੋਲੀਆਂ, ਫਿਰ ਵੀ ਇਹ ਸ਼ੇਰ ਨਹੀਂ ਡਰਦਾ। ਫਿਰ ਵੀ ਇਹ ਸ਼ੇਰ ਕਹਿੰਦਾ ਕਿ ਸਾਡਾ ਜਿਗਰਾ ਰੱਬ ਨੇ ਇੰਨਾ ਵੱਡਾ ਦਿੱਤਾ ਹੈ, ਬਿਨਾਂ ਬਿਨ ਪਰਵਾਹ ਤੋਂ ਸਰਕਾਰ ਨੂੰ ਕਹਿ ਰਿਹਾ, ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਭੇਜੋ ਇਹ ਸ਼ੇਰ ਦੇ ਕੇ ਆ ਸ਼ੇਰ ਜਾਣ ਨੂੰ ਤਿਆਰ ਹੈ। ਇਹ ਹੁੰਦਾ ਜਿਗਰਾ ਜਿਹੜਾ ਆਪਣੇ ਵਤਨ ਲਈ, ਆਪਣੇ ਭਾਰਤ ਲਈ, ਆਪਣੇ ਹਿੰਦੁਸਤਾਨ ਲਈ ਜਾਨ ਦੇਣ ਲਈ ਤਿਆਰ ਬੈਠਾ ਹੈ।
ਚਲੋ, ਸੋ ਆਪਾਂ ਦਰਸ਼ਕਾਂ ਤੋਂ ਵੀ ਪੁੱਛ ਲੈਂਦੇ ਆ। ਦਰਸ਼ਕੋ, ਤੁਸੀਂ ਦੱਸਣਾ ਆ ਵੀ ਇਹ ਜਿਹੜੇ ਸ਼ੇਰ ਹੈ, ਇਹ ਪਾਕਿਸਤਾਨ ਜਾਣਗੇ ਜਾਂ ਇਹ ਬੰਬ ਬਣਨਗੇ ਜਾਂ ਸਿਰਫ ਇਹ ਅ, ਕੈਮਰੇ ਅੱਗੇ ਹੀ ਬੋਲਣ ਜੋਗੇ ਨੇ? ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਆ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.